Nakodar Swarag ਦੇ ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਪੀਰ ਮੁਰਸ਼ਦ ਦੱਸਦੇ ਨੇ ਕਿ ਆਪਾਂ ਨੂੰ ਵੀਰਵਾਰ ਵਾਲੇ ਦਿਨ ਅਜਿਹੀ ਕੰਮ ਨਹੀਂ ਕਰਨੇ ਚਾਹੀਦੇ। ਤਿੰਨ ਕੰਮ ਤੁਹਾਡੇ ਨਾਲ ਸਾਂਝੇ ਕਰਾਂਗੇ ਜੋ ਕਿ ਵੀਰਵਾਰ ਵਾਲੇ ਦਿਨ ਨਹੀਂ ਕਰਨੇ ਚਾਹੀਦੇ। ਜੇ ਆਪਾਂ ਇਹ ਤਿੰਨ ਕੰਮ ਕਰਦੇ ਹਾਂ ਤੇ ਇਹ ਆਪਣੇ ਪੀਰ ਮੁਰਸ਼ਦ ਆਪਣੇ ਨਾਲ ਨਾਰਾਜ਼ ਹੋ ਜਾਂਦੇ ਨੇ, ਕਿਉਂਕਿ ਜਦੋਂ ਇਹ ਪੀਰ ਫਕੀਰ ਕੁਝ ਦੇਣ ਤੇ ਆਉਣ ਤੇ ਇਹ ਸਭ ਕੁਝ ਦੇ ਦਿੰਦੇ ਨੇ, ਪਰ ਇਹ ਜਦੋਂ ਵਾਪਸ ਲੈਣ ਤੇ ਆਉਣ ਤਾਂ ਸਭ ਕੁਝ ਵਾਪਸ ਵੀ ਲੈ ਲੈਂਦੇ ਨੇ। ਉਹ ਕਹਿੰਦੇ ਨੇ ਨਾ, जब देता है ढेरों के ढेर देता है, जब लेता है चमड़ी उधेड़ लेता है। ਅੱਜ ਦੀ ਇਹ ਵੀਡੀਓ ਸਿਰਫ ਉਹਨਾਂ ਲਈ ਹੈ ਜੋ ਦਾਤਾ ਜੀ ਨੂੰ ਸੱਚੇ ਦਿਲੋਂ ਪਿਆਰ ਕਰਦੇ ਨੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਸਭ ਤੋਂ ਪਹਿਲਾਂ ਜੋ ਕਿ ਹਰ ਦਿਨ ਜਾਂ ਵੀਰਵਾਰ ਵਾਲੇ ਦਿਨ ਜੋ ਕੰਮ ਨਹੀਂ ਕਰਨਾ ਚਾਹੀਦਾ, ਉਹ ਹੈ ਕਿਸੇ ਦਾ ਦਿਲ ਦੁਖਾਉਣਾ। ਤੁਸੀਂ ਸੁਣਿਆ ਹੋਣਾ ਜੋ ਰੱਬ ਹੈ, ਮੁਰਸ਼ਦ ਹੈ, ਉਹ ਹਰ ਇੱਕ ਦੇ ਦਿਲਾਂ ਵਿੱਚ ਵਸਦਾ ਹੈ। ਜੇਕਰ ਆਪਾਂ ਕਿਸੇ ਦਾ ਦਿਲ ਦੁਖਾਈਏ, ਉਹ ਆਪਾਂ ਨੂੰ ਬਦਦੁਆ ਦੇ ਦੇ, ਫਿਰ ਤੁਸੀਂ ਯਾਦ ਰੱਖਿਓ, ਦਿਲ ਤੋਂ ਨਿਕਲੀ ਹੋਈ ਗੱਲ ਰੱਬ ਜ਼ਰੂਰ ਸੁਣਦਾ ਹੈ। ਕਈ ਵਾਰ ਕੀ ਹੁੰਦਾ ਹੈ, ਆਪਾਂ ਕਿਸੇ ਨੂੰ ਅਜਿਹੀ ਗੱਲ ਕਹਿ ਦਿੰਨੇ ਆ ਜਿਸ ਦੇ ਨਾਲ ਅਗਲੇ ਦਾ ਮਨ ਬਹੁਤ ਦੁਖੀ ਹੁੰਦਾ ਹੈ। ਉਹ ਦੁਖੀ ਹੋ ਕੇ ਤੁਹਾਨੂੰ ਕੁਝ ਕਹਿ ਤਾਂ ਸਕਦਾ ਨਹੀਂ, ਪਰ ਉਹ ਆਪਣੇ ਮੁਰਸ਼ਦ ਨਾਲ ਗੱਲ ਜ਼ਰੂਰ ਕਰਦਾ ਹੈ। ਜੋ ਇਨਸਾਨ ਆਪਣੇ ਮੁਰਸ਼ਦ ਨੂੰ ਸੱਚੇ ਦਿਲੋਂ ਮੰਨਦਾ ਹੁੰਦਾ ਹੈ, ਉਹਨੂੰ ਸਾਰੇ ਇਨਸਾਨ ਆਪਣੇ ਵਰਗੇ ਹੀ ਲੱਗਦੇ ਨੇ। ਉਹ ਸਾਰੇ ਇਨਸਾਨਾਂ ਨੂੰ ਪਿਆਰ ਕਰਦਾ ਹੁੰਦਾ ਹੈ, ਇਸੇ ਕਰਕੇ ਉਹ ਕਦੀ ਵੀ ਕਿਸੇ ਦਾ ਵੀ ਦਿਲ ਨਹੀਂ ਦੁਖਾਉਂਦਾ, ਹਮੇਸ਼ਾ ਸਾਰਿਆਂ ਨਾਲ ਪਿਆਰ ਨਾਲ ਰਹਿੰਦਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਦੂਸਰੇ ਖਾਸ ਕੰਮ ਦੀ, ਉਹ ਹੈ ਕਿਸੇ ਨੂੰ ਮਾੜਾ ਚੰਗਾ ਬੋਲਣਾ। ਵੈਸੇ ਤਾਂ ਆਪਾਂ ਨੂੰ ਕਿਸੇ ਨੂੰ ਵੀ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ, ਕਿਉਂਕਿ ਆਪਾਂ ਨੂੰ ਨਹੀਂ ਪਤਾ ਆਪਣਾ ਮੁਰਸ਼ਦ ਕਦੋਂ ਆਪਣੇ ਕੋਲ ਆ ਜਾਵੇ, ਕਿਸ ਰੂਪ ਦੇ ਵਿੱਚ ਆ ਜਾਵੇ। ਕਈ ਵਾਰ ਕੀ ਹੁੰਦਾ, ਆਪਾਂ ਆਪਣੀ ਜ਼ਿੰਦਗੀ ਦੀਆਂ ਟੈਨਸ਼ਨਾਂ ਨੂੰ ਲੈ ਕੇ ਕਿੱਥੇ ਬੈਠ ਕੇ ਸੋਚ ਰਹੇ ਹੁੰਨੇ ਆ, ਉਦੋਂ ਹੀ ਆਪਣੇ ਕੋਲ ਕਈ ਵਾਰੀ ਕੋਈ ਮੰਗਣ ਵਾਲਾ ਆ ਜਾਂਦਾ ਹੈ ਜਾਂ ਐਦਾਂ ਇਨਸਾਨ ਆ ਜਾਂਦਾ ਹੈ ਜੋ ਵਿਚਾਰਾ ਮਾਤੜ ਹੁੰਦਾ ਹੈ ਜਾਂ ਕਹਿ ਲਓ ਰੱਬ ਦਾ ਰੂਪ ਹੁੰਦਾ ਹੈ, ਤੇ ਉਹ ਆ ਕੇ ਆਪਾਂ ਨੂੰ ਕੁਝ ਕਹਿੰਦਾ ਹੈ, ਆਪਾਂ ਉਸ ਦੇ ਗਲ ਪੈ ਜਾਂਦੇ ਹਾਂ, ਕਿਉਂਕਿ ਆਪਾਂ ਆਪਣੀ ਜ਼ਿੰਦਗੀ ਦੀਆਂ ਟੈਨਸ਼ਨਾਂ ਲੈ ਰੱਖੀਆਂ ਹੁੰਦੀਆਂ ਨੇ। ਆਪਾਂ ਨੂੰ ਇਹੋ ਜਿਹੀ ਸਥਿਤੀ ਵਿੱਚ ਆਪਣਾ ਦਿਮਾਗ ਸਹੀ ਰੱਖਣਾ ਚਾਹੀਦਾ ਹੈ ਤੇ ਕਦੀ ਕਿਸੇ ਨੂੰ ਮਾੜਾ ਨਹੀਂ ਬੋਲਣਾ ਚਾਹੀਦਾ। ਗੁਰਦਾਸ ਮਾਨ ਸਾਹਿਬ ਵੀ ਕਹਿੰਦੇ ਨੇ, ਕੀ ਪਤਾ ਨਹੀਂ ਲੱਗਦਾ ਗੁਰੂ ਮੁਰਸ਼ਦ ਕਦੋਂ ਕਿਸ ਰੂਪ ਵਿੱਚ ਆ ਜਾਵਣ। ਇਸ ਕਰਕੇ ਵੀਰਵਾਰ ਵਾਲੇ ਦਿਨ ਜਾਂ ਕਿਸੇ ਵੀ ਦਿਨ ਕਿਸੇ ਨੂੰ ਮਾੜਾ ਨਹੀਂ ਬੋਲਣਾ ਚਾਹੀਦਾ। ਹੁਣ ਗੱਲ ਕਰਦੇ ਹਾਂ ਖਾਸ ਤਿੰਨ ਕੰਮ ਬਾਰੇ। ਤੀਸਰੇ ਕੰਮ ਬਾਰੇ, ਜੇਕਰ ਆਪਾਂ ਇਹ ਕੰਮ ਕਰਦੇ ਹਾਂ ਫਿਰ ਆਪਾਂ ਭਾਵੇਂ ਕਿੰਨੇ ਵੀ ਮੁਰਸ਼ਿਦਾਂ ਵਾਲੇ ਬਣ ਜਾਈਏ, ਆਪਾਂ ਕਦੀ ਕਾਮਯਾਬ ਨਹੀਂ ਹੋ ਸਕਦੇ। ਚਾਹੇ ਆਪਾਂ ਹਰ ਵੀਰਵਾਰ ਪੀਰਾਂ ਮੁਰਸ਼ਿਦਾਂ ਦੇ ਦਰਬਾਰ ਤੇ ਜਾਈਏ, ਚਾਹੇ ਉਹਨਾਂ ਦੇ ਚਿਰਾਗ ਰੋਸ਼ਨ ਕਰੀਏ, ਜਿੰਨਾ ਮਰਜ਼ੀ ਆਪਾਂ ਕਰੀਏ, ਫਿਰ ਇਹ ਭੁੱਲ ਜਾਓ ਕਿ ਹੁਣ ਪੀਰ ਮੁਰਸ਼ਿਦ ਆਪਣੇ ਤੋਂ ਰਾਜ਼ੀ ਹੋਣਗੇ। ਉਹ ਤੀਜਾ ਕੰਮ ਹੈ ਆਪਣੇ ਮਾਂ-ਬਾਪ ਨੂੰ ਗਲਤ ਬੋਲਣਾ, ਉਹਨਾਂ ਦਾ ਦਿਲ ਦੁਖਾਉਣਾ, ਕਿਉਂਕਿ ਜੋ ਮਾਂ ਹੈ ਉਹਦੀਆਂ ਦੁਆਵਾਂ ਰੱਬ ਨਾਲੋਂ ਵੀ ਵੱਡੀਆਂ ਨੇ। ਤੇ ਜੇਕਰ ਆਪਾਂ ਪਹਿਲਾਂ ਹੀ ਆਪਣੇ ਮਾਂ-ਬਾਪ ਨੂੰ ਕੁਝ ਸਮਝੀਏ ਨਾ ਤੇ ਆਪਣੇ ਗੁਰੂ ਮੁਰਸ਼ਿਦ ਦੀ ਹਾਜ਼ਰੀ ਭਰਦੇ ਰਹੀਏ, ਤਾਂ ਆਪਣਾ ਕੋਈ ਵੀ ਫਾਇਦਾ ਨਹੀਂ। ਚਾਹੇ ਆਪਾਂ ਨਿਆਜ਼ ਲੈ ਕੇ ਜਾਈਏ, ਚਾਹੇ ਕੁਝ ਵੀ ਲੈ ਕੇ ਜਾਈਏ, ਜਦੋਂ ਤੱਕ ਆਪਣੇ ਮਾਂ-ਬਾਪ ਆਪਣੇ ਤੋਂ ਰਾਜ਼ੀ ਨਹੀਂ ਹੁੰਦੇ, ਉਦੋਂ ਤੱਕ ਕੁਝ ਵੀ ਨਹੀਂ ਹੁੰਦਾ। ਗੁਰਦਾਸ ਮਾਨ ਸਾਹਿਬ ਵੀ ਕਹਿੰਦੇ ਨੇ, ਮਾਪੇ ਰੁੱਸ ਜਾਣ, ਵਡਿਆਈਆਂ ਰੁੱਸ ਜਾਣ, ਲੱਭੀ ਹੋਈ ਚੀਜ਼ ਨਾ ਗਵਾਈ ਸੋਹਣਿਆ, ਮਾਪਿਆਂ ਦਾ ਦਿਲ ਨਾ ਦੁਖਾਈ ਸੋਹਣਿਆ। ਸੋ ਇਹ ਤੀਸਰੀ ਗਲਤੀ ਤੁਸੀਂ ਵੀਰਵਾਰ ਵਾਲੇ ਦਿਨ ਵੀ ਤੇ ਕਦੇ ਵੀ ਨਹੀਂ ਕਰਨੀ, ਕਿਉਂਕਿ ਵੀਰਵਾਰ ਪੀਰਾਂ ਦਾ ਦਿਨ ਹੁੰਦਾ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜੈ ਸਾਈਆਂ ਦੀ।